ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਦਸੰਬਰ ਦੇ ਮਹੀਨੇ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮਨਾਇਆ ਜਾਂਦਾ ਹੈ। ਉਸੇ ਲੜੀ ਤਹਿਤ ਤਪਾ ਬਾਈਪਾਸ ਫਲਾਈਓਵਰ ਥੱਲੇ ਹਰ ਸਾਲ ਪ੍ਰਬੰਧਕਾਂ ਵੱਲੋਂ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸਾਡੇ ਨਾਲ ਨੇ ਪ੍ਰਬੰਧਕ, ਉਹ ਸਾਰੇ ਸਮਾਗਮ ਦੀ ਤੁਹਾਨੂੰ ਜਾਣਕਾਰੀ ਦੇਣਗੇ। ਹਾਂਜੀ।
ਭਾਈ ਜੀ, ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਈ ਜੀ, ਇੱਕ ਸਾਨੂੰ ਸਾਰੇ ਭਰਾਵਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਉਹਨਾਂ ਮਹਾਨ ਯੋਧੇ ਬਾਬਾ ਜ਼ੋਰਾਵਰ ਸਿੰਘ ਤੇ ਬਾਬੇ ਫਤਿਹ ਸਿੰਘ ਦੀ ਯਾਦ ਨੂੰ ਸਮਰਪਿਤ ਇਹ ਲੰਗਰ ਹਰ ਸਾਲ ਇਹ ਤਪੇ ਪੁਲ ਥੱਲੇ ਲਾਇਆ ਜਾਂਦਾ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਅਤੇ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪ੍ਰੋਗਰਾਮ ਆਪਾਂ 24 ਤਰੀਕ ਤੋਂ ਇੱਥੇ ਸ਼ੁਰੂ ਕਰ ਰਹੇ ਹਾਂ ਤੇ 25 ਤਰੀਕ ਨੂੰ ਆਪਣਾ ਇੱਥੇ ਚਾਹ ਰਸ ਤੇ ਬਿਸਕੁਟਾਂ ਨਾਲ ਸ਼ੁਰੂਆਤ ਕੀਤੀ ਜਾਊਗੀ ਲੰਗਰ ਦੀ, ਤੇ 26 ਤਰੀਕ ਨੂੰ ਸਿੰਪਲ ਪ੍ਰਸ਼ਾਦਾ ਹੋਊਗਾ, ਤੇ 27 ਤਰੀਕ ਨੂੰ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਹੋਊਗਾ, ਤੇ 28 ਤਰੀਕ ਨੂੰ ਵੀ ਸਿੰਪਲ ਪ੍ਰਸ਼ਾਦਾ ਹੋਊਗਾ। ਤੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਅਸੀਂ ਸਾਡੇ ਸ਼ਹਿਰ ਵਾਸੀ ਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਜੋ ਵੀ ਇਸ ਲੰਗਰ 'ਚ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਉਹਨਾਂ ਮਹਾਨ ਯੋਧਿਆਂ ਨੂੰ ਆਪਾਂ ਯਾਦ ਕੀਤਾ ਜਾਵੇ। ਅਸੀਂ ਸਾਡੇ ਨੇੜਲੇ ਪਿੰਡ ਤਾਜੋਕੇ ਤੇ ਜਿਵੇਂ ਤਾਜੋਕੇ ਆ, ਘੜੈਲਾ ਘੜੈਲੀ ਹੈ ਤੇ ਆਪਣਾ ਦਰਾਜ ਹੈ, ਢਿੱਲਵਾਂ, ਘੁਣਸ, ਮਹਿਤਾ ਉਦੇਕੇ ਹੈ, ਅਸੀਂ ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਲੰਗਰ 'ਚ ਵੱਧ ਚੜ੍ਹ ਕੇ ਬਾਈ ਹਿੱਸਾ ਪਾਓ ਤੇ ਉਹਨਾਂ ਮਹਾਨ ਯੋਧਿਆਂ ਨੂੰ ਆਪਾਂ ਯਾਦ ਕਰੀਏ।
ਕੋਈ ਨੰਬਰ ਦੱਸ ਦਿਓ ਜੀ ਕੰਟੈਕਟ ਕਰਨ ਵਾਸਤੇ ਕੋਈ।
ਹਾਂਜੀ ਵਿਜੇ ਜੀ, ਨੰਬਰ ਤੁਹਾਨੂੰ ਅਸੀਂ ਬੋਲ ਦਿੰਦੇ ਹਾਂ। ਸਾਡਾ ਗੂਗਲ ਪੇ ਨੰਬਰ ਹੈਗਾ 9861662000। ਤੁਸੀਂ ਇਸ ਨੰਬਰ ਤੇ ਵੀ ਗੂਗਲ ਪੇ ਕਰ ਸਕਦੇ ਹੋ। ਤੇ ਅਸੀਂ ਸਾਡੇ ਭਰਾਵਾਂ ਨੂੰ ਫਿਰ ਤੋਂ ਬੇਨਤੀ ਕਰਦੇ ਹਾਂ, ਤਾਜੋ ਵਾਲੇ ਭਰਾਵਾਂ ਨੂੰ, ਵੀ ਜਿੰਨੇ ਵੀ ਤੁਹਾਡੇ ਸੰਪਰਕ 'ਚ ਭਰਾ ਨੇ, ਆਪਣੇ ਗੁਆਂਢੀ ਨੇ ਜਾਂ ਆਲੇ ਦੁਆਲੇ ਦੇ ਨੇ, ਵੀ ਉਹਨਾਂ ਨਾਲ ਸੰਪਰਕ ਕਰੋ ਤੇ ਆਪਾਂ ਇਸ ਪ੍ਰੋਗਰਾਮ ਨੂੰ ਜਲਦੀ ਸ਼ੁਰੂ ਕਰ ਸਕੀਏ। ਤੇ ਜੋ ਵੀ ਜਾਣਕਾਰੀ ਹੈ ਤਾਂ ਸਾਨੂੰ ਜ਼ਰੂਰ ਦੱਸਣਾ ਵੀ ਤੁਹਾਡੇ ਕੋਲੋਂ ਕੀ ਸੇਵਾ ਹੋਊਗੀ, ਤਾਂ ਇਹ ਨੰਬਰ ਤੇ ਤੁਸੀਂ ਆਪਣਾ ਚਾਰ ਸਾਹਿਬਜ਼ਾਦੇ ਜੋ ਗਰੁੱਪ ਹੈ ਉਹ ਜ਼ਰੂਰ ਦਿੱਤੀ ਜਾਵੇ। ਤੇ ਅਸੀਂ ਇੱਕ ਬਾਬਾ ਮੱਘਰ ਸਿੰਘ ਜੀ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਹਾਂ, ਕਿਉਂਕਿ ਪਿਛਲੇ ਸਾਲ ਹੀ ਉਹਨਾਂ ਦੀ ਸਵਰਗ ਸਿਧਾਰ ਗਏ ਸੀ। ਸਾਨੂੰ ਬਾਬਾ ਮੱਘਰ ਸਿੰਘ ਜੀ ਦੀ ਬਹੁਤ ਘਾਟ ਹੈ, ਮਹਿਸੂਸ ਹੋਊਗੀ ਇਸ ਵਾਰ। ਤੇ ਬਾਬਾ ਬੂਟਾ ਸਿੰਘ ਜੀ, ਉਹਨਾਂ ਕੰਨੀਓਂ ਵੀ ਇਸ ਲੰਗਰ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਜਾਂਦਾ ਹੈ। ਅਸੀਂ ਇਹਨਾਂ ਤਾਜੋ ਪਿੰਡ ਵਾਸੀਆਂ ਨੂੰ ਫਿਰ ਤੋਂ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਆਪਾਂ ਇਸ ਪ੍ਰੋਗਰਾਮ ਨੂੰ ਹਰ ਸਾਲ ਦੀ ਤਰ੍ਹਾਂ ਚੰਗੀ ਤਰ੍ਹਾਂ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।